ਆਹ ਗਲੀ 'ਚ ਆਇਆ ਸੀ ਜੀ ਮੈਂ ਦੇਖਣ, ਆਹ ਵਾਲੀ ਗਲੀ ਇੱਥੋਂ ਦੀ ਹੈਗੀ ਆ ਜ਼ਿਆਦਾ ਫੇਮਸ। ਆਹ ਵੇਖੋ ਸਾਰਾ ਇਹ ਰਿਹਾ ਜੀ ਪਿਆਰਾ ਜਿਹਾ ਵਿਲੇਜ, ਤੇ ਇੱਥੇ ਪਿਆਰੇ ਵਿਲੇਜ ਦੀਆਂ ਪਿਆਰੀਆਂ ਜਿਹੀਆਂ ਲੜਕੀਆਂ ਜਿਨ੍ਹਾਂ ਨੇ ਲੋਕਲ ਡਰੈਸਾਂ ਪਾਈਆਂ ਹੋਈਆਂ, ਬੜੀਆਂ ਖੂਬਸੂਰਤ ਲੱਗ ਰਹੀਆਂ। ਆਹ ਗੱਡੀ ਦਾ ਦੇਖੋ ਜੀ ਕੀ ਜਲੂਸ ਕੱਢਿਆ ਪਿਆ। ਆਹ ਕੈਲੀਫੋਰਨੀਆ ਪਲੇਟ ਨਹੀਂ ਅਸਲੀ ਹੈਗੀ, ਪਰ ਕੈਲੀਫੋਰਨੀਆ ਦੀ ਲਈ ਬੈਠਾ ਮੁੰਡਾ। ਆਹ ਪਿੰਡ ਦੇ ਘਰਾਂ ਦੀਆਂ ਛੱਤਾਂ ਆਪਾਂ ਨੂੰ ਹੁਣ ਉੱਤੋਂ ਦੇਖਣ ਨੂੰ ਮਿਲ ਗਈਆਂ ਜੀ। ਆਹ ਦੇਖੋ, ਇਹੋ ਜਿਹੀਆਂ ਹੁੰਦੀਆਂ ਇਹਨਾਂ ਦੀਆਂ ਛੱਤਾਂ, ਤੇ ਬਰਫ਼ ਬੁਰਫ ਚੰਗੀ ਪੈ ਜਾਂਦੀ ਹੈ ਇਸ ਏਰੀਏ ਦੇ ਵਿੱਚ, ਤਾਂ ਕਰਕੇ ਛੱਤਾਂ ਇਹਨਾਂ ਨੇ ਇਹੋ ਜਿਹੀਆਂ ਬਣਾਈਆਂ ਹੋਈਆਂ। ਆ ਸਾਹਮਣੇ ਆ ਬੰਦੇ ਜੇ ਵੇਖੋ ਕਿਵੇਂ ਬਣਾਏ ਹੋਏ ਆ, ਉਦਾਸ ਜੇ ਬੈਠੇ ਵਿਚਾਰੇ, ਕੁਛ ਡਿੱਗ ਪਿਆ ਹੁੰਦਾ ਇਹਨਾਂ ਦਾ ਜਿਵੇਂ ਕਿ ਕੁਛ ਡਿੱਗਣ ਨੂੰ ਇਹ ਕਵਲ ਆ ਜਿਹੜਾ ਦੂਜੇ ਦਿਨ ਕੁਛ ਨਾ ਕੁਛ ਸਿੱਟੀ ਫਿਰੂਗਾ। ਉਹ ਤਾਂ ਤੁਹਾਡਾ ਭਰਾ ਹੀ ਆ। ਲਓ ਜੀ, welcome to country number 17। 17ਵੀਂ ਕੰਟਰੀ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਪਹੁੰਚ ਗਏ ਆ। ਜੀ ਲੱਗੀਆਂ ਹੋਈਆਂ ਸਾਊਥ ਕੋਰੀਆ ਦੀਆਂ ਫੋਟੋਆਂ, ਪਹਾੜੀ ਏਰੀਆ ਕਹਿੰਦੇ। ਲਓ ਜੀ, ਇੰਚਨ ਏਅਰਪੋਰਟ, ਸ਼ਿੰਚਨ। ਲਓ ਵੀ, ਮੈਂ ਤਕਰੀਬਨ 3 ਘੰਟੇ ਸੌਂ ਗਿਆ। ਫਲਾਈਟ ਲੈਂਡ ਕੀਤੀ ਸੀਗੀ ਇੱਥੇ 6:30 ਵਜੇ ਤੇ ਹੁਣ ਹੋ ਗਿਆ 9:30। 3 ਘੰਟੇ ਸੌਂ ਕੇ ਉੱਠਿਆ, ਥਕਾਵਟ ਲਾਹੀ ਆ। ਹੁਣ ਟਰਾਈ ਕਰਨਾ ਸਾਊਥ ਕੋਰੀਆ ਵਾਲੇ ਬਾਹਰ ਜਾਣ ਦੇਣ, ਜੇ ਨਹੀਂ ਜਾਣ ਦਿੱਤਾ ਫਿਰ ਏਅਰਪੋਰਟ ਤੇ ਰਵਾਂਗੇ, ਨਹੀਂ ਤਾਂ ਫਿਰ ਬਾਹਰ ਜਾਵਾਂਗੇ। ਓਕੇ ਜੀ, ਮਿਲਦੇ ਹਾਂ ਅੱਗੇ। ਮੈਂ ਜੀ ਹੁਣੇ ਤੁੜਾਏ ਆ 100 USD, ਜਿਹਦੇ ਮੈਨੂੰ ਮਿਲਿਆ 1,37,000 ਕੋਰੀਅਨ ਰੁਪਈਏ। ਤੇ ਆਹ ਨੋਟ ਦੇਖ ਲਓ ਜੀ, 50,000 ਦਾ ਇਹਨਾਂ ਦਾ, ਤੇ ਆਹ 10,000 ਦਾ ਨੋਟ ਆ, ਤੇ ਆਹ ਨਾਲ ਹੀ 5000 ਦਾ ਨੋਟ ਆ ਤੇ 1000 ਦਾ ਨੋਟ ਆ, ਤੇ ਸਿੱਕੇ ਆ 100-100 ਦੇ, 200-200 ਦੇ। ਆਹ 500 ਦਾ ਸਿੱਕਾ ਆ ਗਿਆ। ਤਾਂ 100 ਦੇ ਕੇ ਲੱਖਾਂ 'ਚ ਹੋ ਗਏ ਆ। ਆਹ ਪਲੇਟਫਾਰਮ ਆ 5B ਤੇ ਡੈਸ਼ 3, ਇੱਥੋਂ ਚੜ੍ਹਨੀ ਆ ਬੱਸ ਤੇ 11:10 ਤੇ ਤੁਰਨੀ ਆ। 5 ਮਿੰਟ ਰਹਿ ਗਏ। ਲਓ ਜੀ, ਮੈਂ ਸੁਣਿਆ ਸੀਗਾ ਵੀ ਬੱਸਾਂ ਇੰਡੀਆ ਪਾਕਿਸਤਾਨ 'ਚ ਹੀ ਲੇਟ ਹੁੰਦੀਆਂ ਤੇ ਇੱਥੇ ਵੀ ਬੱਸ ਲੇਟ ਆ। 11:10 ਦਾ ਟਾਈਮ ਸੀਗਾ ਬੱਸ ਦਾ ਤੇ ਹੁਣ ਤੁਹਾਨੂੰ ਦਿਖਾਉਣਾ ਕਿੰਨੇ ਵੱਜ ਗਏ ਆ। ਇੱਕ ਮਿੰਟ ਦਿਓ। 11 ਵੱਜ ਕੇ 21 ਮਿੰਟ ਹੋ ਗਿਆ ਜੀ। ਬੱਸ ਤਕਰੀਬਨ 11-12 ਮਿੰਟ ਲੇਟ ਹੋ ਗਈ। ਤੇ ਇਹ ਗੱਲ ਤੇ ਮੈਨੂੰ ਮਾਣ ਹੀ ਮਹਿਸੂਸ ਹੁੰਦਾ ਵੀ ਵੱਡੇ ਦੇਸ਼ਾਂ, ਇਹੋ ਜਿਹੇ ਦੇਸ਼ਾਂ 'ਚ ਵੀ ਬੱਸਾਂ ਲੇਟ ਆ। ਬੱਸਾਂ ਹੈ ਬਹੁਤ ਖੜ੍ਹੀਆਂ, ਪਰ ਜਿਹੜੀ ਕੰਮ ਦੀ ਆ ਉਹ ਇੱਕ ਵੀ ਨਹੀਂ ਹੈਗੀ।
ਲਓ ਵੀ ਗਾਇਜ਼ ਐਂਡ ਗਾਇਜ਼ਨੀਸ, ਆਪਾਂ ਬਹਿ ਗਏ ਆ ਸਾਊਥ ਕੋਰੀਆ ਦੀ ਲੋਕਲ ਬੱਸ ਤੇ। ਏਅਰਪੋਰਟ ਤੋਂ ਮਿਲੀ ਇਹ ਬੱਸ ਮੈਨੂੰ ਤਕਰੀਬਨ 17,000 ਯੌਨ ਦੀ, 17,000 ਯੌਨ ਕੇ ਵੌਨ, ਤੇ ਇਹ ਤਕਰੀਬਨ 17,000 ਬਣਦੇ ਆ, 15 ਕੁ ਕੈਨੇਡੀਅਨ ਡਾਲਰ ਬਣਦੇ ਆ, ਤੇ 900 ਰੁਪਈਏ ਦੀ ਬੱਸ ਸਰਵਿਸ ਇੱਥੇ ਬਹੁਤ ਮਹਿੰਗੀ ਆ। ਬੱਸਾਂ ਸੱਚੀ ਬਹੁਤ ਮਹਿੰਗੀਆਂ। 900 ਰੁਪਏ ਦੇ ਵਿੱਚ ਮੈਂ ਸਿਰਫ 1.5 ਘੰਟਾ ਡਰਾਈਵ ਕਰਨੀ ਆ। 1.5 ਘੰਟੇ ਦੀ ਡਰਾਈਵ ਆ ਇੱਥੋਂ, 1 ਘੰਟਾ 20-25 ਮਿੰਟ ਦੀ। ਇੱਥੋਂ ਦਾ ਇੱਕ ਫੇਮਸ ਟੈਂਪਲ ਦੇਖਣ ਚੱਲੇ ਆ। ਉਹ ਟੈਂਪਲ ਦਾ ਨਾਂ ਬੜਾ ਲੈਣਾ ਔਖਾ। ਮੈਂ ਇੱਕ ਮਿੰਟ ਹੁਣੇ ਦੱਸਦਾ ਤੁਹਾਨੂੰ, ਹੁਣੇ ਇੱਕ ਮਿੰਟ। ਗਿਓਕ ਗੋਂਗ ਬੰਕ ਬੰਗ, ਇਹੋ ਜਿਹਾ ਕੁਝ ਨਾਮ ਆ, ਬੜਾ ਲੰਬਾ ਚੌੜਾ ਨਾਮ ਆ। ਉੱਤੇ ਲਿਖ ਦੂੰਗਾ, ਤੁਸੀਂ ਪੜ੍ਹ ਲਿਓ। ਤੇ ਉੱਥੇ ਚੱਲਿਆ ਮੈਂ ਤੇ ਸਾਊਥ ਕੋਰੀਆ ਤੁਹਾਨੂੰ ਦਿਖਾਉਣੇ ਆ ਜੀ ਨਿਕਲ ਕੇ ਬਾਹਰ ਕਿਹੋ ਜਿਹਾ ਸਾਊਥ ਕੋਰੀਆ। ਲੋਕ ਤਾਂ ਸੋਹਣੇ ਆ ਇੱਥੋਂ ਦੇ, ਮੈਂ ਦੇਖਿਆ, ਕਿਉਂਕਿ ਇੱਥੋਂ ਦੇ ਕਹਿੰਦੇ ਸਕਿਨ ਕੇਅਰ ਪ੍ਰੋਡਕਟ ਬੜੇ ਵਧੀਆ, ਸਾਰੇ ਵਧੀਆ, ਤੇ ਫਿਰ ਸਕਿਨ ਆਪੇ ਲੋਕਾਂ ਦੀ ਵਧੀਆ ਹੋਣੀ ਹੈ ਇੱਥੋਂ ਦਿਆਂ ਦੀ। ਤੇ ਬਾਕੀ ਅੱਗੇ ਚੱਲਦੇ ਆ, ਮਿਲਦੇ ਆ। ਠੰਡ ਇੱਥੇ ਪੂਰੀ ਆ, ਟੈਂਪਰੇਚਰ ਰਾਈਟ now 4 degree ਆ, ਤੇ ਕੱਲ੍ਹ ਰਾਤ ਦਾ ਟੈਂਪਰੇਚਰ ਇੱਥੇ -2 ਡਿਗਰੀ ਸੀਗਾ। ਤੇ ਹੁਣ ਤਾਂ ਸੋਹਣੀ ਧੁੱਪ ਨਿਕਲੀ ਆ। ਗਾਂਹ ਜਾ ਕੇ ਆਪਾਂ ਪਰਨਾ ਬੰਨ੍ਹਦੇ ਆ ਤੇ ਸੋਹਣੇ ਲੱਗਾਂਗੇ ਪਰਨੇ ਦੇ ਵਿੱਚ। ਹੁਣ ਤਾਂ ਟੋਪੀ ਪਾਈ ਆ, ਟੋਪੀ ਪਾ ਕੇ ਫਿਰ ਉਹ ਗੱਲ ਬਣਦੀ ਨਹੀਂ। ਬੀਚ ਬੂਚ ਤੇ ਟੋਪੀ ਸੋਹਣੀ ਲੱਗਦੀ ਆ। ਤੇ ਪਰਨਾ ਬੰਨ੍ਹਦੇ ਆ ਗੱਲ ਗਾਂਹ ਜਾ ਕੇ, ਤੇ ਨਾਲੇ ਤੁਹਾਨੂੰ ਮਿਲਦੇ ਆ ਗਾਂਹ ਜਾ ਕੇ। ਓਕੇ। ਗੋਂਗ, ਗੋਂਗਜੂ, ਗੋਂਗ, ਪਤਾ ਨਹੀਂ ਕੀ ਆ, ਪਰ ਸਾਊਥ ਕੋਰੀਆ ਦਾ ਫੇਮਸ ਟੈਂਪਲ ਆ। ਤਕਰੀਬਨ 650, 700 ਸਾਲ ਪੁਰਾਣਾ ਉਹ ਪੈਲਸ ਆ ਜਾਂ ਟੈਂਪਲ ਆ। ਉਹ ਇੱਥੋਂ ਦੇ ਕਿਸੇ ਰਾਜਾ ਮਹਾਰਾਜਾ ਦਾ ਹੁੰਦਾ ਸੀ। ਇੱਧਰ ਨਾਲ ਹੀ ਸਮੁੰਦਰ ਆ ਗਿਆ ਜੀ। ਸਮੁੰਦਰ ਤੇ ਬਣਿਆ ਉਹ ਬ੍ਰਿਜ ਦੇਖੋ ਤੇ ਪਿੱਛੇ ਬਿਲਡਿੰਗਾਂ। ਲੋ ਟਾਈਡ, ਸਵੇਰ ਦਾ ਟਾਈਮ ਕਰਕੇ ਪਾਣੀ ਬੜਾ ਪਿੱਛੇ ਗਿਆ ਵਿਆ। ਤੇ ਆਹ ਬ੍ਰਿਜ ਵੀ ਕਾਫੀ ਵੱਡਾ ਇਹਨਾਂ ਦਾ। ਇੱਥੋਂ ਸ਼ੁਰੂ ਹੁੰਦਾ ਉਹ ਬ੍ਰਿਜ, ਇੱਥੋਂ ਆਹ ਸ਼ੁਰੂ ਹੋਇਆ ਬ੍ਰਿਜ, ਉਹ ਗਾਂਹ ਤੱਕ ਪਤਾ ਨਹੀਂ ਕਿੰਨੇ ਕਿਲੋਮੀਟਰ ਲੰਬਾ ਬ੍ਰਿਜ ਹੋਣਾ ਇਹ। ਬਾਕੀ ਸਾਊਥ ਕੋਰੀਆ ਨੂੰ ਤੁਸੀਂ ਜਾਣਦੇ ਹੋਵੋਗੇ ਸਕੁਇਡ ਗੇਮ ਮੂਵੀ ਕਰਕੇ। ਉਹ ਮੂਵੀ, ਪੂਰੇ ਮੂਵੀ ਕਹਿ ਲਓ, ਸੀਰੀਜ਼ ਕਹਿ ਲਓ, ਪੂਰੀ ਦੁਨੀਆ ਦੇ ਵਿੱਚ ਉਹ ਫੇਮਸ ਹੋਈ। ਹਰ ਇੱਕ ਬੰਦੇ ਨੇ ਦੇਖੀ ਸਕੁਇਡ ਗੇਮ। ਤੇ ਉਹ ਸਾਊਥ ਕੋਰੀਆ ਦੀ ਹੀ ਕਾਢ ਹੈ ਜੀ, ਉਹ ਇੱਥੋਂ ਹੀ ਬਣੀ ਆ। ਸਾਊਥ ਕੋਰੀਆ ਦੀਆਂ ਹੋਰ ਵੀ ਬਥੇਰੇ ਕਾਰਟੂਨ ਵਗੈਰਾ, ਸਾਊਥ ਕੋਰੀਆ ਦਾ ਝੰਡਾ ਵੀ ਮੈਂ ਲਾ ਦੂੰਗਾ ਮੂਹਰੇ, ਤੇ ਤੁਸੀਂ ਦੇਖ ਸਕਦੇ ਸਾਊਥ ਕੋਰੀਆ ਦਾ ਝੰਡਾ ਤੁਸੀਂ ਬੜੇ ਕਾਰਟੂਨਾਂ 'ਚ ਦੇਖਿਆ ਹੋਣਾ। ਤੇ ਫੇਮਸ ਜਗ੍ਹਾ ਇਹ, ਕ੍ਰੀਏਟਿਵ ਲੋਕਾਂ ਦੀ ਜਗ੍ਹਾ ਸਾਊਥ ਕੋਰੀਆ। ਤੇ ਕਰੰਸੀ ਪਤਾ ਨਹੀਂ ਮੈਨੂੰ ਇੰਨੀ ਡਾਊਨ ਕਿਉਂ ਆ। ਮੈਂ 100 USD ਤੜਾਇਆ ਇੱਥੋਂ ਦਾ, 100 USD ਦੇ ਮੇਰੇ 1 ਲੱਖ ਤੇ ਤਕਰੀਬਨ 37,000 ਬਣ ਗਏ ਵੋਂਗ, 1,37,000। ਕਮਾਲ ਹੈ।
ਲਓ ਜੀ, ਬ੍ਰਿਜ ਤੇ ਆ ਗਏ ਆ। ਆ ਕੋਈ ਰਿਵਰ ਹੀ ਹੋਣੀ ਆ, ਮੈਨੂੰ ਲੱਗਿਆ ਸੀ ਸਮੁੰਦਰ ਆ, ਪਰ ਰਿਵਰ ਆ। ਕਾਫੀ ਵੱਡੇ ਵੱਡੇ ਬ੍ਰਿਜ ਆ, ਇੱਥੋਂ ਹੀ ਤਿੰਨ ਬ੍ਰਿਜ ਦਿਖੀ ਜਾਂਦੇ ਆ ਨਾਲ ਦੀ ਨਾਲ। ਇੱਕ ਉਹ ਛੋਟੂ ਜਿਹਾ ਬ੍ਰਿਜ ਆ ਅੱਗੇ ਆਹ ਵਾਲਾ, ਤੇ ਪਿੱਛੇ ਡਾਊਨਟਾਊਨ ਆ ਚੱਲਿਆ ਮੈਨੂੰ ਲੱਗਦਾ ਸਿਟੀ ਦੀਆਂ। ਵੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਆ ਗਈਆਂ। ਤੇ ਨਾਲ ਹੀ ਆ ਇੱਥੋਂ ਲੱਗਦਾ ਕੋਈ ਤੇਲ ਤੂਲ ਦੀ ਵੱਡੀ ਫੈਕਟਰੀ ਹੋਣੀ ਆ, ਕਿੱਡੀ ਉਹ ਧੂੰਆਂ ਨਿਕਲਦਾ ਪਿਆ। ਮੈਂ ਸੁੱਤਾ ਪਿਆ, ਮੇਰਾ ਸਟਾਪ ਨਿਕਲ ਚੱਲਿਆ ਸੀਗਾ। ਮੇਰੀ ਇੱਕੋ ਦਮ ਜਾਗ ਆਈ ਤੇ ਮੈਂ ਦੇਖਿਆ ਬਾਹਰ, ਮੈਂ ਕਿਹਾ ਟੈਂਪਲ ਮੰਦਰ ਜਿਹਾ ਤਾਂ ਉਹੀ ਲੱਗਦਾ। ਤੇ ਹੁਣ ਅੱਗੇ ਰੋਕਦਾ ਬਾਈ ਤੇ ਫਿਰ ਮੈਂ ਪਿੱਛੇ ਜਾਂਦਾ। ਆ ਬਾਈ ਕੋਈ ਚੈਨਲ ਵਾਲਾ, ਆਹ ਵਾਲਾ ਚੈਨਲ ਆ ਬਾਈ ਦਾ। ਤੇ ਉੱਥੇ ਅੱਗੇ ਕੋਈ ਰੈਲੀ ਹੋ ਰਹੀ ਮੈਨੂੰ ਲੱਗਦਾ। ਲੋਕਾਂ ਦੇ ਇੱਥੋਂ ਦੇ ਝੰਡੇ ਵੀ ਚੱਕੇ ਹੋਏ, ਨਾਲ ਨਾਲ ਅਮਰੀਕਾ ਦੇ ਝੰਡੇ ਵੀ ਚੱਕੇ ਹੋਏ ਆ। ਆਵੇ ਬਾਈ ਦੇ ਦੋਵੇਂ ਤਰ੍ਹਾਂ ਦੇ ਝੰਡੇ ਚੱਕੇ ਹੋਏ ਆ, ਕੋਈ ਰੈਲੀ ਚੱਲ ਰਹੀ ਆ। ਤੇ ਆਪਾਂ ਬਾਈ ਜੀ ਉੱਤਰ ਗਏ ਆ ਤੇ ਆ ਗੱਡੀਆਂ ਵੇਖੋ ਤਕੜੀਆਂ ਤਕੜੀਆਂ ਇੱਥੇ। See, two flags, Korea and USA.
요즘 보면 어르신들이 더
ਆ ਵੇ ਇੱਥੇ ਵਾਹਵਾ ਸਾਰੇ ਫੁੱਲ ਰੱਖੇ ਹੋਏ ਆ ਜੀ ਇਹਨਾਂ ਨੇ। ਤੇ ਆਹ ਮੈਨੂੰ ਲੱਗਦਾ ਪਿੱਛੇ ਇਹਨਾਂ ਦੀ ਪਾਰਲੀਮੈਂਟ ਹੋਣੀ ਆ। ਤੇ ਆਹ ਫੁੱਲ ਵੇਖੋ ਕਿੰਨੇ ਪਏ ਹੋਏ। ਹਾਂ ਭਰਾਵੋ, ਨੌਲੇਜ ਨਹੀਂ ਹੈਗੀ ਇਹ ਫੁੱਲ ਕਿਉਂ ਪਏ ਆ ਤੇ ਕਾਹਤੋਂ ਪਏ ਆ ਤੇ ਇੱਥੇ ਚੱਲ ਕੀ ਰਿਹਾ ਵਾ। ਹੈਂ, ਬਸ ਤੁਸੀਂ ਵੇਖ ਲਓ ਤੇ ਸਵਾਦ ਲਓ, ਆਪਾਂ ਸਵਾਦ ਲੈਣ ਆਏ ਆ, ਹੋਰ ਕੁਝ ਨਹੀਂ। ਠੀਕ ਆ ਕਿ ਨਹੀਂ? ਇੱਥੇ ਇੱਕ ਰੈਸਟੋਰੈਂਟ ਆਇਆ, ਮੈਂ ਕਹਿੰਦਾ ਇੱਥੋਂ ਹੀ ਖਾ ਲਈਏ। ਵੱਡਾ ਰੈਸਟੋਰੈਂਟ ਆ, ਸਵਾਦ ਹੋਊਗਾ ਫੂਡ। ਚਲੋ ਚੱਲਦੇ ਆਂ ਅੰਦਰ, ਖਾਂਦੇ ਆ ਇੱਥੇ। ਨਾਲੇ ਇੱਥੇ ਨਾ ਵਾਸ਼ਰੂਮ ਵਧੀਆ ਹੋਊਗਾ, ਪੱਗ ਪੁੱਗ ਪਰਨਾ ਵਧੀਆ ਬੰਨਿਆ ਜਾਊਗਾ। ਪਾਣੀ ਦੀ ਬੋਤਲ 1000 ਦੀ, ਕਮਾਲ ਕਰੀ ਜਾਂਦੇ ਆ। Fried ginseng, fried chicken.
So how many chicken piece in this?
How many AP size?
Huh?
Eight people.
How many?
How many P size? Eight people.
Eight people?
Yeah.
Eight piece.
Yeah, eight pieces.
You don't have small?
No small.
For one?
Yeah, only one.
For one, eight is too much.
Yeah.
ਯਾਰ, ਇਹਨਾਂ ਕੋਲੇ ਪੀਸ ਚਿਕਨ ਦੇ 8 ਹੀ ਹੈ ਇਹਦੇ ਵਿੱਚ। That's it. ਫਿਰ ਹੁਣ ਮੈਂ ਕੀ ਕਰਾਂ? 8 ਪੀਸ ਥੋੜੀ ਖਾਊਂਗਾ ਮੈਂ, 8 ਤਾਂ ਖਾਧੇ ਵੀ ਨਹੀਂ ਜਾਣੇ ਮੇਰੇ ਤੋਂ, ਤਿੰਨ ਨਹੀਂ ਖਾਧੇ ਜਾਣੇ। ਭੁੱਖ ਇੰਨੀ ਜ਼ਿਆਦਾ ਲੱਗੀ ਆ, ਰੈਸਟੋਰੈਂਟ 'ਚ ਜਾ ਕੇ ਵਾਪਸ ਆਉਣਾ ਪੈ ਗਿਆ। ਕਾਰਨ ਉਹ ਬਾਈ ਹੁਣਾਂ ਕੋਲੇ ਜਿਹੜਾ ਇੱਕ ਤਾਂ ਮੈਨਿਊ ਉਹਨਾਂ ਦਾ ਛੋਟਾ ਸੀ, ਪੰਜ ਤਰ੍ਹਾਂ ਦੇ ਸੂਪ ਸੀ, ਸੂਪ ਮੈਂ ਪੀਣਾ ਨਹੀਂ ਸੀ, ਮੈਂ ਖਾਣਾ ਸੀ ਚਿਕਨ। ਚਿਕਨ ਦੇ ਵਿੱਚ ਉਹ ਕਹਿ ਰਹੇ ਆ ਵੀ 8 ਪੀਸ ਮਿਲਣੇ ਆ। ਮਾਮਾ, 8 ਪੀਸ ਤਾਂ ਮੈਂ ਦੋ ਦਿਹਾੜੀਆਂ 'ਚ ਵੀ ਨਹੀਂ ਖਾ ਸਕਦਾ। ਫਿਰ ਮੈਂ ਆ ਗਿਆ। ਚਲੋ ਆਪਾਂ ਉੱਥੇ ਪਰਨਾ ਬੰਨ੍ਹ ਆਏ ਆ, ਝੱਗਾ ਚੇਂਜ ਕਰ ਆਏ ਆ, ਤਿਆਰ ਹੋਏ ਆ। ਹਾਂ ਵੀ, ਹਾਂ ਵੀ, ਖਿੱਚ ਕੇ ਜੱਟਾ। ਤੇ ਹੁਣ ਆ ਵਿਲੇਜ ਦੇਖਦੇ ਆ, ਇੱਧਰ ਵਿਲੇਜ ਆ ਜਿਹੜਾ ਦੇਖਣ ਵਾਲਾ। ਆ ਆ ਗਈਆਂ ਜੀ ਇਹਨਾਂ ਦੀਆਂ ਪੁਰਾਣੇ ਸਟਾਈਲ ਦੀਆਂ ਛੱਤਾਂ ਘਰਾਂ ਦੀਆਂ, ਜਿਹੜੀਆਂ ਇੱਥੇ ਪਹਿਲਾਂ ਇਹੋ ਜਿਹੇ ਘਰ ਬਣਾਉਂਦੇ ਹੁੰਦੇ ਸੀ ਲੋਕੀ। ਆਹ ਤੁਸੀਂ ਦੇਖ ਸਕਦੇ ਆ, ਇਹ ਅੱਜ ਕੱਲ੍ਹ ਤਾਂ ਇਹ ਮੈਨੂੰ ਲੱਗਦਾ ਰੈਸਟੋਰੈਂਟ ਜਾਂ ਹੋਟਲ ਬਣ ਗਏ ਹੋਣੇ ਆ, ਕਿਉਂਕਿ ਅੱਜ ਕੱਲ੍ਹ ਇਹੋ ਜਿਹੀਆਂ ਛੱਤਾਂ ਬਣਾਉਣੀਆਂ ਹੁੰਦੀਆਂ ਵੀ ਮਹਿੰਗੀਆਂ ਹੋਣੀਆਂ। ਪਹਿਲਾਂ ਲੋਕ ਆਪ ਮਿਹਨਤ ਕਰਕੇ ਬਣਾਉਂਦੇ ਸੀ, ਹੁਣ ਮਜ਼ਦੂਰ ਬਣਾਉਂਦੇ ਹੋਣੇ ਆ। ਸਾਊਥ ਕੋਰੀਆ। ਆ ਇੱਥੋਂ ਦੇ ਫੁੱਲਾਂ ਤੋਂ ਬਣੇ ਹੋਏ ਪਰਫਿਊਮ ਆ ਸਾਰੇ, ਤੇ ਸਮੈਲਾਂ ਬੜੀਆਂ ਸੋਹਣੀਆਂ ਆਉਂਦੀਆਂ ਪਈਆਂ ਅੰਦਰੋਂ। ਇਹ ਮੈਂ ਪੁੱਛਦੇ ਕਿੰਨੇ ਕਿੰਨੇ ਕੁ ਦੇ ਹੋਣਗੇ ਇਹ। ਬੜੇ ਸੋਹਣੇ ਲੱਗ ਰਹੇ ਆ ਜੀ ਇਹੋ ਜਿਹੇ ਘਰ ਜਿਹੇ ਬਣੇ ਹੋਏ। ਮੈਨੂੰ ਸੋਹਣੇ ਲੱਗ ਰਹੇ ਆ, ਜੇ ਸ਼ਾਇਦ ਤੁਹਾਨੂੰ ਵੀ ਲੱਗਦੇ ਹੀ ਹੋਣਗੇ। ਤੇ ਚੰਗਾ ਏਰੀਆ, ਸਾਰੀਆਂ ਦੁਕਾਨਾਂ ਹੀ ਆ, ਵਧੀਆ ਵਧੀਆ ਦੁਕਾਨਾਂ ਨੇ ਇੱਧਰ। ਆਹ ਰੋਡ ਤਾਂਹ ਨੂੰ ਜਾ ਰਿਹਾ। ਉਹ ਬਾਈ ਨੇ ਮਰਸੀਡੀ ਨੂੰ ਵੇਖੋ, ਸ਼ਟਰ ਲੱਗਿਆ ਹੋਇਆ ਤੇ ਤੌਲੀਆ ਰੱਖ ਕੇ ਰੋਕਿਆ ਹੋਇਆ। ਆਹ ਗਲੀ 'ਚ ਆਇਆ ਸੀ ਜੀ ਮੈਂ ਦੇਖਣ, ਆਹ ਵਾਲੀ ਗਲੀ ਇੱਥੋਂ ਦੀ ਹੈਗੀ ਆ ਜ਼ਿਆਦਾ ਫੇਮਸ। ਆਹ ਵੇਖੋ ਸਾਰਾ। ਇੱਥੇ ਮੈਂ ਕਹਿੰਦਾ ਇੰਸਟਾ 360 ਦਾ ਸ਼ਾਟ ਲਿਆ ਜਾਵੇ ਇੱਕ ਅੱਧਾ, ਤੇ ਫੇਰ ਵਧੀਆ ਲੱਗੂਗਾ। ਉਹ ਇੰਸਟਾ 360 ਦਾ ਮੈਂ ਸ਼ਾਟ ਲੈਂਦਾ ਪਿਆ ਸੀ ਤੇ ਸਾਰੇ ਲੋਕੀ ਦੇਖਣ ਲੱਗ ਗਏ ਵੀ ਐਡਾ ਸਾਰਾ ਡੰਡਾ ਇਹ ਕਿਵੇਂ ਬਾਹਰ ਕੱਢੀ ਫਿਰਦਾ। ਦੇਖੋ ਕਿੱਡੇ ਸੋਹਣੇ ਕੱਪੜੇ ਪਾਏ ਹੋਏ ਇਹਨਾਂ ਕੁੜੀਆਂ ਦੇ।
ਮੈਨੂੰ ਲੱਗਦਾ ਵਿਲੇਜ ਦੀ ਤਾਂ ਇਦੂੰ ਅੱਗੇ ਉਹ ਪੁਰਾਣੇ ਘਰਾਂ ਦੀ ਤਾਂ ਸਮਾਪਤੀ ਹੋ ਗਈ, ਅੱਗੇ ਕੁਝ ਹੋਰ ਆ ਗਿਆ। ਸੋ ਇੱਥੋਂ ਤੱਕ ਹੀ ਆ। ਇਹ ਰਿਹਾ ਜੀ ਪਿਆਰਾ ਜਿਹਾ ਵਿਲੇਜ ਤੇ ਇੱਥੇ ਪਿਆਰੇ ਵਿਲੇਜ ਦੀਆਂ ਪਿਆਰੀਆਂ ਜਿਹੀਆਂ ਲੜਕੀਆਂ, ਜਿਨ੍ਹਾਂ ਨੇ ਲੋਕਲ ਡਰੈਸਾਂ ਪਾਈਆਂ ਹੋਈਆਂ, ਬੜੀਆਂ ਖੂਬਸੂਰਤ ਲੱਗ ਰਹੀਆਂ। ਡਰੈਸਾਂ ਖੂਬਸੂਰਤ ਲੱਗ ਰਹੀਆਂ। ਤੇ ਆਹ ਪੂਰੀ ਸਟਰੀਟ ਹੈ ਜੀ, ਜਿਹੜੀ ਮੈਂ ਚੜ੍ਹ ਕੇ ਆਇਆ ਤਾਂਹ ਤੱਕ। ਆਹ ਸਾਰੀ ਸਟਰੀਟ ਹੈਗੀ ਆ। ਆਹ ਪਿੰਡ ਦੇ ਘਰਾਂ ਦੀਆਂ ਛੱਤਾਂ ਆਪਾਂ ਨੂੰ ਹੁਣ ਉੱਤੋਂ ਦਿਖਣ ਨੂੰ ਮਿਲ ਗਈਆਂ ਜੀ। ਆਹ ਦੇਖੋ, ਇਹੋ ਜਿਹੀਆਂ ਹੁੰਦੀਆਂ ਇਹਨਾਂ ਦੀਆਂ ਛੱਤਾਂ। ਤੇ ਬਰਫ਼ ਬੁਰਫ਼ ਚੰਗੀ ਪੈ ਜਾਂਦੀ ਹੈ ਇਸ ਏਰੀਏ ਦੇ ਵਿੱਚ, ਤਾਂ ਕਰਕੇ ਛੱਤਾਂ ਇਹਨਾਂ ਨੇ ਇਹੋ ਜਿਹੀਆਂ ਬਣਾਈਆਂ ਹੋਈਆਂ। ਹੁਣ ਮੇਰੇ ਹਿਸਾਬ ਨਾਲ ਜਿਹੜਾ ਟੈਂਪਲ ਆ, ਜਾਂ ਤਾਂ ਆਹ ਵਾਲਾ ਹੋਊਗਾ। ਤੇ ਹੁਣ ਰਾਹ ਲੱਭਦੇ ਆ ਕਿੱਧਰ ਦੀ ਜਾਊਗਾ। ਹੁਣ ਗੂਗਲ ਮੈਪ ਤੇ ਰਾਹ ਪੈਂਦਾ ਨਹੀਂਗਾ, ਗੂਗਲ ਮੈਪ ਦਿਖਦਾ ਰਹਿੰਦਾ ਪਰ ਰਾਹ ਨਹੀਂ ਪਾਉਂਦਾ। ਰਾਹ ਇਕੱਲਾ ਬੱਸ ਦਾ ਹੀ ਪੈਂਦਾ ਇੱਥੇ। ਇਹ ਬੜਾ ਜੱਬ ਆ। ਆਹ ਗੱਡੀ ਦਾ ਦੇਖੋ ਜੀ ਕੀ ਜਲੂਸ ਕੱਢਿਆ ਪਿਆ। ਪਤਾ ਨਹੀਂ ਕਿੰਨੇ ਕੁ ਚਿਰ ਤੋਂ ਖੜ੍ਹੀ ਆ ਇੱਥੇ। ਆਹ ਕੈਲੀਫੋਰਨੀਆ, ਪਲੇਟ ਨਹੀਂ ਅਸਲੀ ਹੈਗੀ ਪਰ ਕੈਲੀਫੋਰਨੀਆ ਦੀ ਲਾਈ ਬੈਠਾ ਮੁੰਡਾ। ਲਓ ਜੀ, ਆਪਣੀ ਲਾਟੇ ਤੇ ਆ ਬ੍ਰੇਕਫਾਸਟ ਆ ਚੁੱਕਿਆ ਤੇ ਹੁਣ ਆਪਾਂ ਖਾਣੇ ਆ। ਭੁੱਖ ਬਹੁਤ ਲੱਗੀ ਵੀ ਆ। ਆਹ ਸੜਕ ਦੇ ਨਾਲ ਹੀ ਬਹਿ ਗਿਆ ਸੀ ਮੈਂ। ਲਓ ਵੀ ਪੇਟ ਪੂਜਾ ਹੋ ਗਈ ਆ ਤੇ ਹੁਣ ਆਪਾਂ ਅੱਗੇ ਨਿਕਲ ਗਏ ਆ। ਰੈਸਟੋਰੈਂਟ 'ਚ ਮੇਰਾ ਬਿੱਲ ਬਣਿਆ ਸੀ ਜੀ 22,000 ਤੇ 3000 ਮੈਂ ਦੇਤੀ ਉਹਨਾਂ ਨੂੰ ਟਿਪ। 22,000 ਚੋਂ 3000 ਟਿਪ, ਚਲੋ ਇੰਨੀ ਕੁ ਤਾਂ ਦੇਣੀ ਬਣਦੀ ਆ। ਉਹ ਲੈਂਦੇ ਨਹੀਂ ਸੀ ਇੱਥੇ, ਟਿਪ ਲੈਂਦੇ ਨਹੀਂ, ਪਤਾ ਨਹੀਂ ਲੋਕੀ ਕਿਉਂ ਨਹੀਂ ਲੈਂਦੇ। ਸਾਡੇ ਵਾਲੇ ਤਾਂ ਟਿਪ ਟਿਪ ਕਰਦੇ ਰਹਿੰਦੇ, ਟਿਪ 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 ਟਿਪ। ਤੇ ਟਿਪ ਦੇਤੀ ਆ, ਖੁਸ਼ ਹੋ ਗਏ ਆ ਤੇ ਆਪਾਂ ਤੁਰ ਪਏ ਆ। ਆਪਾਂ ਪਹੁੰਚ ਗਏ ਆ ਜੀ National Folk Museum of Korea। ਤੇ ਇੱਥੇ ਆਪਾਂ ਇਹਨਾਂ ਦੀਆਂ ਟ੍ਰੈਡੀਸ਼ਨਲ ਚੀਜ਼ਾਂ ਦੇਖਾਂਗੇ, ਇਹਨਾਂ ਦਾ ਕਲਚਰ ਦੇਖਾਂਗੇ। ਠੀਕ ਹੈ ਜੀ, ਰੈਡੀ ਹੋ? ਰੈਡੀ ਹੋ? ਖੜੋ। ਓ ਰੈਡੀ ਹੋ? ਆਓ ਲੈ ਕੇ ਚੱਲੀਏ ਤੁਹਾਨੂੰ। ਵੈਰੀ ਮਰਨੇ ਨੂੰ ਥਾਂ ਲੱਭਦੇ, ਅਸੀਂ ਪਾਏ ਕਰੀਦੀ ਆ ਸੋਹਣੀਏ। ਚੈੱਕ ਕਰੋ ਜੀ, ਐਂਟਰੀ ਹੋ ਗਈ ਆ। ਟਿਕਟ ਟੁਕਟ ਵੀ ਲੈਣੀ ਹੋਣੀ ਹੈ ਇਹਦੀ ਕਿ ਨਹੀਂ? ਨਹੀਂ, ਫ੍ਰੀ ਐਡਮਿਸ਼ਨ। ਸ਼ੁਕਰ ਆ, ਪੈਸੇ ਬਚ ਗਏ, ਪੈਸੇ ਬਚ ਗਏ, ਪੈਸੇ ਬਚ ਗਏ।
ਆਹ ਸਾਹਮਣੇ ਜਿਹੜੇ ਦਰਖਤ ਆ ਨਾ, ਇਹ ਵੀ ਬੜੇ ਫੇਮਸ ਦਰਖਤ ਆ। ਇਹ ਕੋਰੀਅਨ ਪਤਾ ਨਹੀਂ ਜੈਪਨੀਜ਼ ਟਰੀ ਹੁੰਦੇ ਆ। ਇਹ ਵੀ ਘੈਂਟ ਹੁੰਦੇ, ਮਹਿੰਗੇ ਹੁੰਦੇ ਕਾਫੀ। ਇੱਧਰ ਪਰਲੇ ਪਾਸੇ ਕੁਝ ਹੋਰ ਚੀਜ਼ਾਂ ਨੇ। ਇੱਧਰ ਟਿਕਟ ਹੈਗੀ ਆ ਇਹਦੀ, ਆਹ ਪੈਲਸ ਦੀ ਟਿਕਟ ਹੈਗੀ ਆ, ਪਰ ਉਹ ਟੈਂਪਲ ਦੀ ਨਹੀਂ ਹੈਗੀ, ਉਹ ਜਿਹੜਾ ਫੋਕ ਮਿਊਜ਼ੀਅਮ ਆ ਜਿਹੜਾ। ਆਪਾਂ ਪਹਿਲਾਂ ਫੋਕ ਮਿਊਜ਼ੀਅਮ ਚੱਲਦੇ ਆਂ। ਜੇ ਤੁਸੀਂ ਧਿਆਨ ਦਿੱਤਾ ਹੋਣਾ, ਇਹੋ ਜਿਹੇ ਕਾਂ ਜੇ ਮੈਂ ਕਾਬਲ 'ਚ ਵੀ ਦੇਖੇ ਸੀ, ਕਿਉਂਕਿ ਕਾਂ ਹੀ ਆ ਇਹ, ਕਾਂ ਦੀ ਹੀ ਪ੍ਰਜਾਤੀ ਆ। ਤੁਸੀਂ ਧਿਆਨ ਨਾਲ ਦੇਖੋਗੇ ਨਾ, ਇਹਦਾ ਮੁਹਾਂਦਰਾ ਕਾਫੀ ਕਾਂ ਨਾਲ ਮਿਲਦਾ। ਆਹ ਦੇਖਿਓ, ਲੁਕ ਗਿਆ। ਆਹ ਦੇ, ਇਹ ਕਾਬਲ 'ਚ ਦੇਖੇ ਸੀ ਮੈਂ ਜਦੋਂ ਕਾਬਲ ਤੋਂ ਤਾਂਹ ਨੂੰ ਜਾ ਰਿਹਾ ਸੀਗਾ। ਤੇ ਇੱਥੇ ਵੀ ਆ। ਆਹ ਇਹਨਾਂ ਦੇ ਕਾਰਟੂਨ ਜਿਹੇ ਬੜੇ ਸੋਹਣੇ ਸੋਹਣੇ ਬਣਾਏ ਹੋਏ ਆ ਜੀ। ਦੇਖੋ ਇੱਥੇ ਅੱਡ ਅੱਡ ਜਾਨਵਰ ਹੀ ਬਣੇ ਹੋਏ ਆ। ਆਹ ਤਾਂ ਪਿਗ ਭਾਜੀ ਆ, ਆਹ ਭਾਲੂ ਭਾਜੀ ਲੱਗਦੇ ਆ, ਆਹ ਕੁੱਕੜ ਭਾਜੀ ਆ, ਆਹ ਮੇਰੇ ਹਾਣ ਦਾ ਮੇਰਾ ਬਾਈ ਬਾਂਦਰ, ਬਾਂਦਰ। ਇਹ ਆ ਰੇਨਡੀਅਰ, ਰੇਨਡੀਅਰ ਨਹੀਂ ਇਹ, ਪਤਾ ਨਹੀਂ ਕਿਹੜਾ ਡੀਅਰ ਹੈ। ਆਹ ਘੋੜਾ ਆ ਗਿਆ। ਆਹ ਵੇਖੋ ਜੀ, ਤੁਹਾਨੂੰ ਜ਼ੂਮ ਕਰਕੇ ਵਧੀਆ ਜਿਹਾ ਦਿਖਾਉਣਾ ਟੈਂਪਲ। ਆਹ ਦੇਖੋ ਡਿਜ਼ਾਈਨਿੰਗ ਇਹਦੀ। ਇਹ ਹੈ ਜੀ 16 ਪ੍ਰੋ ਮੈਕਸ ਦੀ ਜ਼ੂਮਿੰਗ। ਘੈਂਟ ਆ ਕਿ ਨਹੀਂ? ਸੋ ਗਾਇਜ਼, ਫੋਕ ਮਿਊਜ਼ੀਅਮ, ਜਿਹੜਾ ਫੋਕ ਮਿਊਜ਼ੀਅਮ ਆ, ਇਹ ਫ੍ਰੀ ਸੀਗਾ। ਫ੍ਰੀ ਹੋਣ ਕਰਕੇ ਇੱਥੇ ਮਿਲਿਆ ਵੀ ਕੁਛ ਨਹੀਂਗਾ ਵੇਖਣ ਨੂੰ। ਪੱਤੇ ਵੀ ਨਹੀਂ ਦਿਖੇ, ਪੱਤੇ ਵੀ ਨਹੀਂ ਦਿਸੇ, ਪੱਤੇ ਵੀ ਝੜੇ ਪਏ ਆ। ਸੋ ਹੈ ਨਹੀਂ ਕੁਛ ਇੱਥੇ, ਬੰਦ ਹੋਇਆ ਵਿਆ ਇਹ। ਹੁਣ ਆਪਾਂ ਚੱਲਦੇ ਦੂਜੇ ਪਾਸੇ, ਜਿਹੜਾ ਪੈਲਸ ਦੇਖਣ ਆਏ ਵੇ ਆ, ਜਿਹਦਾ ਨਾਂ ਔਖਾ ਜਿਹਾ, ਗੁਆ ਜੁਆ ਜੁਆ, ਪਤਾ ਨਹੀਂ ਕੀ ਆ। ਨਾਂ ਨੂੰ ਨਹੀਂ ਆਉਂਦੇ ਸਾਨੂੰ ਜੱਟਾਂ ਨੂੰ। ਹਾਂ, ਚਲੋ ਚੱਲੀਏ ਅੱਗੇ। ਦੋ ਸਵੀਡਨ ਦੀਆਂ ਗੋਰੀਆਂ ਸੀਗੀਆਂ, ਨਾਲ ਉਹਨਾਂ ਦੀ ਮੰਮੀ ਸੀ। ਚਲੋ ਤਿੰਨ ਸਵੀਡਨ ਦੀਆਂ ਗੋਰੀਆਂ ਸੀਗੀਆਂ ਤੇ ਉਹ ਫੋਟੋ ਸ਼ੂਟ ਕਰਾ ਰਹੀਆਂ ਸੀ। ਸਰਦਾਰ ਜੀ ਨੂੰ ਉਹਨਾਂ ਨੇ ਰੋਕ ਲਿਆ ਤੇ ਸਰਦਾਰ ਜੀ ਨੂੰ ਕਹਿੰਦੀਆਂ ਵੀ, "ਸਰਦਾਰ ਜੀ, can I take a picture with you?" ਮੈਂ ਕਿਹਾ ਜੀ ਸ਼ੋਰ। ਨਾਲੇ ਇੰਨੇ ਸੋਹਣੇ ਨਹੀਂ ਲੱਗ ਰਹੇ, ਪਰਨਾ ਵੀ ਗੰਦਾ, ਪਰ ਫਿਰ ਵੀ ਫੋਟੋ ਉਹਨਾਂ ਨੇ ਮੇਰੇ ਨਾਲ ਖਿਚਾਈਆਂ ਤਿੰਨ ਚਾਰ। ਤੇ ਫਿਰ ਮੈਂ ਵੀ ਕਿਹਾ ਮੈਂ ਵੀ ਖਿਚਾ ਲਾਂ ਤੁਹਾਡੇ ਨਾਲ, ਤੇ ਫਿਰ ਮੇਰੇ ਨਾਲ ਮੈਂ ਵੀ ਉਹਨਾਂ ਨਾਲ ਫੋਟੋ ਖਿਚਾਈ। ਹੁਣ ਤੁਸੀਂ ਫੋਟੋ ਵੇਖ ਲਓਗੇ, ਮੈਂ ਪਾ ਦੂੰਗਾ ਵਿੱਚ, ਐਡ ਕਰ ਦੂੰਗਾ। ਤੇ ਉਹਨਾਂ ਦੀ ਮੰਮੀ ਨੇ ਫੋਟੋ ਖਿੱਚੀਆਂ। ਤੇ ਜਿਹੜੀ ਗੋਰੀ ਸੀ, ਨਾਂ ਤਾਂ ਮੈਂ ਪੁੱਛਿਆ ਨਹੀਂ ਕਿਸੇ ਦਾ ਵੀ, ਪਰ ਇੱਕ ਜਿਹੜੀ ਵੱਡੀ ਭੈਣ ਸੀ ਉਹਦੀ, ਉਹ ਦੁਬਈ ਰਹਿੰਦੀ ਆ ਤੇ ਐਮੀਰੇਟਸ ਦੇ ਨਾਲ ਕੰਮ ਕਰਦੀ ਆ, ਏਅਰਲਾਈਨ ਨਾਲ। ਇੱਕ ਏਅਰਲਾਈਨ ਘੈਂਟ, ਇੱਕ ਸਵੀਡਨ ਵਾਲੀ ਤੇ ਦੂਸਰਾ ਕੈਬਿਨ ਕਰੂ। ਕਿਆ ਬਾਤ, ਕਿਆ ਬਾਤ।
ਚਲੋ ਹੁਣ ਆਪਾਂ ਉੱਥੇ ਟਿਕਟ ਦੇ ਪੈਸੇ ਦਈਏ ਤੇ ਆਪਾਂ ਜਿਹੜਾ ਇੱਥੇ ਪੈਲਸ ਆ ਉਹ ਦੇਖਣ ਚੱਲੀਏ। ਸੋ ਇੱਥੋਂ ਮੈਨੂੰ ਮਿਲੀ ਨਹੀਂ ਟਿਕਟ, ਕਹਿੰਦੇ ਇੱਥੇ ਇਕੱਲੀ ਕਾਰਡ ਨਾਲ ਮਿਲਣੀ ਆ। ਕਹਿੰਦੀ ਇੱਥੋਂ ਨਿਕਲ ਬਾਹਰ, ਬਾਹਰ ਨਿਕਲ ਤੇ ਸੱਜੇ ਮੁੜ, ਸੱਜੇ ਮੁੜ ਪਾਰਕਿੰਗ ਲੋਟ ਵੜ ਤੇ ਮੇਨ ਐਂਟਰੈਂਸ 'ਚੋਂ ਜਾ, ਇੱਥੇ ਨਾ ਆ। ਸੋ ਉਹਨੇ ਮੈਨੂੰ ਭਜਾਤਾ। ਉਹ ਦਿਖਾਉਣਾ ਤੁਹਾਨੂੰ ਇੱਕ ਹੋਰ ਚੀਜ਼ ਘੈਂਟ ਆ। ਸਾਹਮਣੇ ਆ ਬੰਦੇ ਜੇ ਵੇਖੋ ਕਿਵੇਂ ਬਣਾਏ ਹੋਏ ਆ, ਉਦਾਸ ਜੇ ਬੈਠੇ ਵਿਚਾਰੇ, ਕੁਝ ਡਿੱਗ ਪਿਆ ਹੁੰਦਾ ਇਹਨਾਂ ਦਾ ਜਿਵੇਂ ਕਿ ਕੁਝ ਡਿੱਗਣ ਨੂੰ ਇਹ ਕਵਲ ਆ ਜਿਹੜਾ ਦੂਜੇ ਦਿਨ ਕੁਛ ਨਾ ਕੁਛ ਸਿੱਟੀ ਫਿਰੂਗਾ। ਉਹ ਤਾਂ ਤੁਹਾਡਾ ਭਰਾ ਹੀ ਆ। ਸੋ ਇਸ ਕੰਟਰੀ ਦੇ ਵਿੱਚ ਮੈਨੂੰ ਸੀਗਾ ਵੀ ਮੈਨੂੰ ਇਹਨਾਂ ਨੇ ਬਾਹਰ ਆਉਣ ਨਹੀਂ ਦੇਣਾ, ਜਿਵੇਂ ਮੈਨੂੰ ਕਤਰ ਨਹੀਂ ਬਾਹਰ ਜਾਣ ਦਿੱਤਾ ਤੇ ਜਾਂ ਫਿਰ ਮੇਰਾ ਫਿਲੀਪੀਨਸ ਵਾਲਿਆਂ ਨੇ ਵੀ ਥੋੜਾ ਜਿਹਾ ਰੌਲਾ ਪਾਇਆ ਸੀ। ਮੈਨੂੰ ਸੀਗਾ ਇਹ ਕੰਟਰੀ ਮੈਨੂੰ ਨਹੀਂ ਆਉਣ ਦਊਗੀ, ਕਿਉਂਕਿ ਆਨਲਾਈਨ ਮੈਂ ਚੈੱਕ ਕੀਤਾ ਸੀ, ਇਹਨਾਂ ਨੇ ਕਿਹਾ ਸੀ ਵੀ ਇੰਡੀਅਨ ਪਾਸਪੋਰਟ ਨੂੰ ਤਾਂ ਵੀਜ਼ਾ ਮਿਲਣਾ ਹੀ ਨਹੀਂ ਇੱਥੋਂ ਦਾ, ਵਿਜ਼ਟਰ ਵੀਜ਼ਾ ਦਿੰਦੇ ਹੀ ਨਹੀਂ ਇਹ। ਪਰ ਸ਼ਾਇਦ ਮੇਰੀ ਇਦੋਂ ਗਾਂਹ ਅਮਰੀਕਾ ਦੀ ਫਲਾਈਟ ਆ, ਤਾਂ ਕਰਕੇ ਇਹਨਾਂ ਨੇ ਮੈਨੂੰ ਬਾਹਰ ਆਉਣ ਦੇਤਾ। ਪਰ ਜੇ ਹੁਣ ਬਾਹਰ ਆਉਣ ਦੇਤਾ ਤਾਂ ਆਪਾਂ ਇਹਨਾਂ ਦੇ ਬੜੇ ਧੰਨਵਾਦੀ ਆ, ਕਿਉਂਕਿ ਜਦੋਂ ਮੈਂ ਇਮੀਗ੍ਰੇਸ਼ਨ ਦੇ ਵਿੱਚ ਪਹੁੰਚਿਆ ਸੀ ਨਾ, ਇਮੀਗ੍ਰੇਸ਼ਨ ਦੇ ਵਿੱਚ ਮਤਲਬ ਲਾਈਨ ਸੀ ਲੰਬੀ, 12-13 ਕਾਊਂਟਰ ਹੋਣੇ ਆ। ਉਹ 12-13 ਕਾਊਂਟਰਾਂ ਵਿੱਚ ਸਿਰਫ ਦੋ ਬੰਦੇ ਸੀ, ਬਾਕੀ ਬੁੜੀਆਂ ਹੀ ਸੀਗੀਆਂ, ਕੁੜੀਆਂ ਸੀ, ਬੁੜੀਆਂ ਸੀ, ਜਿਵੇਂ ਮਰਜ਼ੀ ਕਰ ਲਓ। ਤੇ ਉਹ ਦੋ ਮੁੰਡੇ, ਮੈਂ ਕਿਹਾ ਬਾਬਾ ਜੀ ਮੈਨੂੰ ਮੁੰਡਾ ਆਵੇ, ਮੈਨੂੰ ਕੁੜੀ ਨਾ ਆਵੇ, ਕਿਉਂਕਿ ਮੇਰਾ ਕੁੜੀਆਂ ਨਾਲ ਐਕਸਪੀਰੀਅੰਸ ਰਹਿੰਦਾ ਮਾੜਾ ਇਮੀਗ੍ਰੇਸ਼ਨ 'ਚ। ਉਹ ਉਲਝ ਜਾਂਦੀਆਂ, ਉਹਨਾਂ ਨੂੰ ਨਹੀਂ ਸਮਝ ਆਉਂਦੀ ਇੰਡੀਅਨ ਪਾਸਪੋਰਟ ਵੇਖ ਕੇ ਕੁਛ। ਤੇ ਉਹ ਬੰਦਾ ਸੀਗਾ, ਬੰਦੇ ਨੇ ਕਿਹਾ ਮੋਮੈਂਟ 'ਚ ਉਹਨੇ ਕਹਿੰਦਾ ਜਾ। ਮੈਂ ਕਿਹਾ ਕਮਾਲ ਹੋ ਗਈ, ਲਾਟਰੀ ਲੱਗ ਗਈ ਸਵੇਰੇ ਸਵੇਰੇ। ਬਾਕੀ ਐਨਰਜੀ ਇੰਨੀ ਤਾਂ ਆਈ ਆ, ਹੁਣ ਲਾਟੇ ਪੀਤੀ ਆ, ਦੋ ਆਂਡੇ ਗਏ ਆ ਅੰਦਰ, ਐਨਰਜੀ ਪੂਰੀ ਐ। ਆਹ ਦੇ ਪਰਪਲ ਬੱਸ ਜਾਂਦੀ। ਸਾਹਮਣੇ ਦਿਸਿਆ ਜੀ ਮੈਨੂੰ 7-Eleven, ਤੇ 7-Eleven ਦੇਖ ਕੇ ਮੈਨੂੰ ਲੱਗਿਆ ਜੀ ਪਿਆਸ। ਪਿਆਸ ਲੱਗੀ ਤਾਂ ਹੁਣ ਪਾਣੀ ਪੀਣੇ ਚੱਲ ਕੇ। ਹਜ਼ਾਰ ਹਜ਼ਾਰ ਦੀ ਪਾਣੀ ਦੀ ਬੋਤਲ ਆ ਜੀ ਇੱਥੇ। ਰੈੱਡ ਬੁੱਲ 2400 ਦੀ ਆ। ਜੇ ਤੁਸੀਂ ਬੀਅਰ ਸ਼ੀਅਰ ਲੈਣੀ ਆ 4500, 4500, 5000, 5000। ਮਹਿੰਗਾ ਮੁਲਕ। ਆ ਬਹੁਤ ਖਾਈਦੀਆਂ ਕੈਨੇਡਾ ਅਮਰੀਕਾ ਨਾ, ਤੇ ਇਹਨਾਂ ਦਾ ਉਤਪਾਦਨ ਇੱਥੇ ਹੋਇਆ, ਇੱਧਰ ਦੀਆਂ ਚੀਜ਼ਾਂ ਇਹ। ਸੋ 1395 ਦੇ ਵਿੱਚ ਇਹ ਬਣਿਆ ਸੀਗਾ ਤੇ 1598 ਵਿੱਚ ਜਾਪਾਨ ਨੇ ਇਹਦੇ ਤੇ ਹਮਲਾ ਕਰਕੇ ਇਹਨੂੰ ਤਬਾਹ ਕਰ ਦਿੱਤਾ। ਆਹ ਵਾ ਜੀ ਅੰਦਰੋਂ ਪੈਲਸ, ਤੇ ਉਹ ਸਾਹਮਣੇ ਰਾਜਾ ਜੀ ਦੀ ਗੱਦੀ ਹੋਣੀ ਆ, ਕਿਸੇ ਟਾਈਮ 'ਚ ਇੱਥੇ ਬਹਿੰਦੇ ਹੋਣੇ ਆ ਉਹ।